ਭਵਾਨੀਗੜ੍ਹ ਦੇ ਧੁਰੇ ਦੇ ਵਿੱਚ ਅੱਜ bhana sidhu ਦੇ ਹੱਕ ਵਿੱਚ ਹੋਣ ਵਾਲੀ ਰੈਲੀ ਦੇ ਮੱਦੇਨਜ਼ਰ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਹਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਨੇ ਪਟਿਆਲਾ ਤੋਂ ਭਵਾਨੀਗੜ੍ਹ ਨੂੰ ਜਾਣ ਵਾਲੇ ਕੌਮੀ ਮਾਰਗ ਨੰਬਰ ਸੱਤ ਤੇ ਬੈਰੀਕੇਡ ਲਗਾ ਕੇ ਉੱਚ ਪੁਲਿਸ ਅਧਿਕਾਰੀਆਂ ਸਮੇਤ ਵਾਹਨਾਂ ਦੀ ਚੈਕਿੰਗ ਕੀਤੀ ਤੇ ਫੋਰਸ ਵੀ ਤਾਇਨਾਤ ਕੀਤੀ ਗਈ ਹੈ। ਇੱਕ ਵਾਰ ਦੁਬਾਰਾ ਰੁਖ ਕਰਦੇ ਆ ਇਹ ਤਸਵੀਰਾਂ ਦਾ, ਜਿੱਥੇ ਕਿ ਭਵਾਨੀਗੜ੍ਹ ਨੂੰ ਜਾਣ ਵਾਲੇ ਕੌਮੀ ਮਾਰਗ ਨੰਬਰ ਸੱਤ ਤੇ ਬੈਰੀਕੇਡ ਲਗਾ ਕੇ ਉੱਚ ਅਧਿਕਾਰੀਆਂ ਸਮੇਤ ਵਾਹਨਾਂ ਦੀ ਚੈਕਿੰਗ ਵੀ ਕੀਤੀ ਗਈ ਹੈ। ਇੱਕ ਵਾਰ ਦੁਬਾਰਾ ਰੁਖ ਕਰਦੇ ਆ ਮੌਕੇ ਦੀ ਤਸਵੀਰਾਂ ਦਾ। ਭਵਾਨੀਗੜ੍ਹ ਦੇ ਧੁਰੇ ਦੇ ਵਿੱਚ ਅੱਜ bhana sidhu ਦੇ ਹੱਕ ਵਿੱਚ ਹੋਣ ਵਾਲੀ ਰੈਲੀ ਦੇ ਮੱਦੇਨਜ਼ਰ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਹਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਨੇ ਪਟਿਆਲਾ ਤੋਂ ਭਵਾਨੀਗੜ੍ਹ ਨੂੰ ਜਾਣ ਵਾਲੇ ਕੌਮੀ ਮਾਰਗ ਨੰਬਰ ਸੱਤ ਤੇ ਬੈਰੀਕੇਡ ਲਗਾ ਕੇ ਉੱਚ ਪੁਲਿਸ ਅਧਿਕਾਰੀਆਂ ਸਮੇਤ ਵਾਹਨਾਂ ਦੀ ਚੈਕਿੰਗ ਕੀਤੀ ਤੇ ਫੋਰਸ ਵੀ ਤਾਇਨਾਤ ਕੀਤੀ ਗਈ ਹੈ। ਇੱਕ ਵਾਰ ਦੁਬਾਰਾ ਰੁਖ ਕਰਦੇ ਆ ਇਹ ਤਸਵੀਰਾਂ ਦਾ, ਜਿੱਥੇ ਕਿ ਭਵਾਨੀਗੜ੍ਹ ਨੂੰ ਜਾਣ ਵਾਲੇ ਕੌਮੀ ਮਾਰਗ ਨੰਬਰ ਸੱਤ ਤੇ ਬੈਰੀਕੇਡ ਲਗਾ ਕੇ ਉੱਚ ਅਧਿਕਾਰੀਆਂ ਸਮੇਤ ਵਾਹਨਾਂ ਦੀ ਚੈਕਿੰਗ ਵੀ ਕੀਤੀ ਗਈ ਹੈ। ਇੱਕ ਵਾਰ ਦੁਬਾਰਾ ਰੁਖ ਕਰਦੇ ਆ ਮੌਕੇ ਦੀ ਤਸਵੀਰਾਂ ਦਾ। ਭਵਾਨੀਗੜ੍ਹ ਦੇ ਧੁਰੇ ਦੇ ਵਿੱਚ ਅੱਜ bhana sidhu ਦੇ ਹੱਕ ਵਿੱਚ ਹੋਣ ਵਾਲੀ ਰੈਲੀ ਦੇ ਮੱਦੇਨਜ਼ਰ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਹਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਨੇ ਪਟਿਆਲਾ ਤੋਂ ਭਵਾਨੀਗੜ੍ਹ ਨੂੰ ਜਾਣ ਵਾਲੇ ਕੌਮੀ ਮਾਰਗ ਨੰਬਰ ਸੱਤ ਤੇ ਬੈਰੀਕੇਡ ਲਗਾ ਕੇ ਉੱਚ ਪੁਲਿਸ ਅਧਿਕਾਰੀਆਂ ਸਮੇਤ ਵਾਹਨਾਂ ਦੀ ਚੈਕਿੰਗ ਕੀਤੀ ਤੇ ਫੋਰਸ ਵੀ ਤਾਇਨਾਤ ਕੀਤੀ ਗਈ ਹੈ। ਇੱਕ ਵਾਰ ਦੁਬਾਰਾ ਰੁਖ ਕਰਦੇ ਆ ਇਹ ਤਸਵੀਰਾਂ ਦਾ, ਜਿੱਥੇ ਕਿ ਭਵਾਨੀਗੜ੍ਹ ਨੂੰ ਜਾਣ ਵਾਲੇ ਕੌਮੀ ਮਾਰਗ ਨੰਬਰ ਸੱਤ ਤੇ ਬੈਰੀਕੇਡ ਲਗਾ ਕੇ ਉੱਚ ਅਧਿਕਾਰੀਆਂ ਸਮੇਤ ਵਾਹਨਾਂ ਦੀ ਚੈਕਿੰਗ ਵੀ ਕੀਤੀ ਗਈ ਹੈ। ਇੱਕ ਵਾਰ ਦੁਬਾਰਾ ਰੁਖ ਕਰਦੇ ਆ ਮੌਕੇ ਦੀ ਤਸਵੀਰਾਂ ਦਾ।